ਹੈ। ਔਰ ਇਸੇ ਤਰ੍ਹਾਂ ਐਸੋਸੀਏਸ਼ਨ ਨੇ ਅਗਲੀ ਮੰਗ ਕੀਤੀ ਵੀ ਜਦੋਂ ਮਿਨਿਸਟੀਰੀਅਲ ਸਰਵਿਸ ਯੂਨੀਅਨ ਦੀ 18 ਦਸੰਬਰ 2023 ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਮੀਟਿੰਗ ਹੋਈ ਸੀ ਤੇ ਮੁੱਖ ਮੰਤਰੀ ਨੇ ਭਰੋਸਾ ਦਿੱਤਾ ਸੀ ਵੀ 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਉੱਪਰ ਜਿਹੜੇ ਕੇਂਦਰੀ ਤਨਖਾਹ ਸਕੇਲ ਲਾਗੂ ਕੀਤੇ ਨੇ, ਉਹਦੀ ਥਾਂ ਤੇ ਪੰਜਾਬ ਦੇ ਸਕੇਲ ਲਾਗੂ ਕਰਨ ਉੱਪਰ ਮੁੜ ਵਿਚਾਰ ਕੀਤਾ ਜਾਊਗਾ, ਪਰ ਇਹਦੇ ਬਾਰੇ ਵੀ ਫਿਲਹਾਲ ਕੁਝ ਨਹੀਂ ਹੋਇਆ। ਔਰ ਇਹਦੇ ਸੰਬੰਧ ਵਿੱਚ ਵੀ ਵਿੱਤ ਸਕੱਤਰ ਨੇ ਦੱਸਿਆ ਵੀ ਇਸ ਸੰਬੰਧ ਵਿੱਚ ਜਿਹੜੇ ਵਿੱਤ ਸਕੱਤਰ ਨੇ ਹਰਪਾਲ ਸਿੰਘ ਚੀਮਾ, ਉਹ ਆਥੋਰਾਈਜ਼ ਨੇ, ਉਹਨਾਂ ਨੇ ਫਾਈਨਲ ਕਰਨਾ ਹੈ ਔਰ ਉਹਨਾਂ ਨਾਲ ਜਿਹੜੀ ਹੈ ਉਹ ਮੀਟਿੰਗ ਕੀਤੀ ਵੀ ਜਾ ਚੁੱਕੀ ਇਸ ਮੁੱਦੇ ਤੇ ਔਰ ਇਹ ਵੀ ਫਾਈਲ ਜਿਹੜੀ ਹੈ ਉੱਪਰਲੇ ਪਾਸੇ ਹੀ ਹੈ। ਇਸ ਤੋਂ ਇਲਾਵਾ 5% ਮਕਾਨਾਂ ਦੀ ਜਿਹੜੀ ਲਾਇਸੈਂਸ ਫੀਸ ਸੀ, ਉਹ ਘਟਾਉਣ ਤੇ ਵੀ ਵਿਚਾਰ ਚਰਚਾ ਹੋਈ ਔਰ ਐਸੋਸੀਏਸ਼ਨ ਨੇ ACP ਨੂੰ ਲਾਗੂ ਕਰਨ ਲਈ ਪੇ ਕਮਿਸ਼ਨ ਦਾ ਜਿਹੜਾ ਸੈਕੰਡ ਰਿਪੋਰਟ ਹੈ, ਉਹਨੂੰ ਜਾਰੀ ਕਰਨ ਦੀ ਇਸ ਮੌਕੇ ਮੰਗ ਰੱਖੀ ਗਈ। ਔਰ ਇਸੇ ਤਰ੍ਹਾਂ ਹੋਰ ਵੀ ਕਈ ਮੁੱਦੇ ਸੀ, ਜਿਵੇਂ ਏਰੀਅਰ ਦਾ ਮਾਮਲਾ ਸੀ, ਇਹਦੇ ਬਾਰੇ ਵੀ ਵਿੱਤ ਸਕੱਤਰ ਨੇ ਇਹੀ ਕਿਹਾ ਵੀ ਇਹ ਮਾਮਲਾ ਵੀ ਵਿੱਤ ਮੰਤਰੀ ਦੇ ਧਿਆਨ ਵਿੱਚ ਹੈ। ਔਰ ਇਸ ਤੋਂ ਇਲਾਵਾ ਕੁਝ ਸਕੱਤਰੇਤ ਦੇ ਮੁਲਾਜ਼ਮਾਂ ਦੀਆਂ ਆਪਣੀਆਂ ਕੇਡਰ ਦੀਆਂ ਮੰਗਾਂ ਸੀ, ਸਕੱਤਰੇਤ ਵਿੱਚ ਕਲਰਕਾਂ ਤੇ ਹੋਰ ਅਸਾਮੀਆਂ ਜਿਹੜੀਆਂ ਉਹਨਾਂ ਦੀ ਗਿਣਤੀ ਵਿੱਚ ਵਾਧਾ ਕਰਨਾ। ਔਰ ਇੱਕ ਮੰਗ ਹੋਰ ਜਿਹੜੀ ਡਿਸਕਸ ਕੀਤੀ ਕਿ 15/1/15 ਦੇ ਲੈਟਰ ਤਹਿਤ ਜਿਹੜੀ ਮੁੱਢਲੀ ਤਨਖਾਹ ਦਿੱਤੀ ਜਾਂਦੀ ਹੈ, ਉਹਦੇ ਨਾਲ ਦੀ ਨਾਲ ਅੱਜ ਐਸੋਸੀਏਸ਼ਨ ਨੇ ਇਹ ਵੀ ਮੰਗ ਕੀਤੀ ਵੀ ਇਹ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਪ੍ਰੋਬੇਸ਼ਨ ਪੀਰੀਅਡ 'ਚ ਜਿਹੜਾ ਉਹਨਾਂ ਨੇ ਕੰਮ ਕੀਤਾ ਆ, ਉਹ ਨੌਕਰੀ ਦਾ ਲਾਭ ਵੀ ਦਿੱਤਾ ਜਾਵੇ। ਸੋ ਕੁੱਲ ਮਿਲਾ ਕੇ ਮੰਗਾਂ ਉੱਪਰ।